ਮਸਤਕ ਤੇ ਲਿਖੇ ਹੋਏ ਤੇ ਯਕੀਨ ਹੀ ਨਹੀਂ ਕਰਦੇ ਕਿ ਮੱਥੇ ਤੇ, ਜਿਹਦੇ ਮਸਤਕ ਤੇ ਰਾਜ ਲਿਖਿਆ ਉਹਨੂੰ ਜੰਗਲ ਸੁੱਟ ਦਿਓ, ਰਾਜ ਉੱਥੇ ਵੀ ਕਰੇਗਾ। ਤੇ ਜਦੋਂ ਅਸਰਾਜ ਰਾਜੇ ਨੂੰ ਕਿੰਨੇ ਸਾਲ ਤੱਕ ਇਹਦੇ ਪਿਤਾ ਨੇ ਭੋਰੇ 'ਚ ਰੱਖਿਆ ਸੀਗਾ, ਪਾਲਿਆ ਪਣੋਸਿਆ, ਵੱਡਾ ਹੋ ਗਿਆ। ਤੋ ਜਦੋਂ ਨਵੀਂ ਰਾਣੀ ਵਿਆਹ ਕੇ ਲਿਆਂਦੀ, ਉਦੋਂ ਅਸਰਾਜ ਨੇ ਬਾਹਰ ਨਿਕਲਣਾ ਸੀ ਭੋਰੇ ਤੋਂ। ਜੋਤਸ਼ੀਆਂ ਨੇ ਕਿ ਇੰਨੇ ਸਾਲ ਅੰਦਰ ਹੀ ਰੱਖਣਾ ਸੀ। ਬੜਾ ਸੋਹਣਾ, ਲੰਬਾ, ਲੰਘਾ, ਸੁਨੱਖਾ, ਬਾਰਾਂ ਕੁ ਸਾਲ ਦਾ ਹੀ ਬਹੁਤ ਵੱਡਾ ਸੀ। ਉਸ ਵਕਤ ਰਾਣੀ ਦਾ ਮਨ ਖਰਾਬ ਹੋ ਗਿਆ ਛੋਟੀ ਦਾ, ਉਹ ਵੀ ਛੋਟੀ ਉਮਰ ਦੀ ਸੀ, ਮਾੜਾ ਕਰਮ ਕਰਨ ਨੂੰ ਕਹਿਣ ਲੱਗੀ। ਇਹ ਨਾ ਮੰਨਿਆ, ਇਹ ਭਗਤ ਆਦਮੀ ਸੀ। ਰਾਜੇ ਨੂੰ ਕਹਿਣ ਲੱਗੀ, ਮੈਂ ਮਿਲਣ ਕਾਹਦਾ ਗਈ, ਆਪੇ ਕੱਪੜੇ ਕੁੱਪੜੇ ਜੇ ਪਾੜ ਲਏ, ਮੇਰੇ ਇੱਜ਼ਤ ਨੂੰ ਪੈ ਗਿਆ, ਐ ਹੋ ਗਿਆ। ਰਾਜੇ ਨੇ ਵੀ ਉਸ ਵਕਤ ਰਾਣੀ ਦੀ ਗੱਲ ਸੁਣੀ, ਵਜ਼ੀਰ ਨੂੰ ਕਹਿੰਦਾ ਇਹਨੂੰ ਬਾਹਰ ਜਾ ਕੇ ਜੰਗਲ 'ਚ ਮਾਰ ਦਿਓ, ਅਜੇ ਪੁੱਤ ਦੀ ਲੋੜ ਨਹੀਂ ਮੈਨੂੰ। ਵਜ਼ੀਰ ਨੂੰ ਸਾਰੀ ਗੱਲ ਦਾ ਪਤਾ, ਵਜ਼ੀਰ ਸਿਆਣਾ। ਵਜ਼ੀਰ ਨੇ ਦੋ ਜਲਾਦਾਂ ਨੂੰ ਕਿਹਾ ਇਹਨੂੰ ਜੰਗਲ 'ਚ ਲੈ ਜਾਓ। ਰਾਜੇ ਨੇ ਕਿਹਾ ਕਿ ਮੈਨੂੰ ਇਹਦਾ ਇੱਕ ਅੰਗ ਲਿਆ ਕੇ ਦਿਖਾ ਦਿਓ। ਕਹਿੰਦੇ ਇਹਦਾ ਇੱਕ ਗੁੱਟ ਵੱਢ ਲਿਆਇਓ, ਇਹਨੂੰ ਵਿਚਾਰੇ ਨੂੰ ਕਾਹਨੂੰ ਮਾਰਨਾ, ਇੰਨਾ ਭਲਾ ਬੱਚਾ ਅਸੀਂ ਤਾਂ ਆਪ ਪਾਲਿਆ, ਇਹ ਹੈ ਜੇ ਕਿੱਥੇ ਵਿਕਾਰੀ। ਕਹਿੰਦੇ ਉੱਥੇ ਤੇ ਸੁੱਕਾ ਜਿਹਾ ਖੂਹ ਖਾ ਜੇ ਦੇਖ ਲਓ, ਸਿੱਟ ਦਿਓ ਜੇ ਆਪੇ ਬਚ ਬੁੱਝੂ, ਜੇ ਕੋਈ ਬਚਾ ਲਊਗਾ। ਉੱਥੇ ਇੱਕ ਗੁੱਟ ਵੱਢ ਕੇ ਲਿਆ ਕੇ ਰਾਣੀ ਨੂੰ ਦਿਖਾਤਾ, ਰਾਣੀ ਖੁਸ਼ ਹੋ ਗਈ, ਕੱਪੜੇ ਖੂਨ ਨਾਲ ਲਬੇੜ ਕੇ ਦਿਖਾਤੇ ਲਿਆ ਕੇ, ਹਾਂਜੀ ਵੱਢ ਆਂਦਾ ਜੀ। ਉੱਥੋਂ ਕਿਤੇ ਵਣਜਾਰਿਆਂ ਦਾ ਟੋਲਾ ਲੰਘਿਆ ਜਾਂਦਾ ਸੀ, ਉਹਨਾਂ ਨੇ ਜਦ ਖੂਹ ਚੋਂ ਕੋਸ਼ਿਸ਼ ਕੀਤੀ ਪਾਣੀ ਪੀਏ ਤਾਂ ਵਿੱਚ ਖੂਹ ਪਾਣੀ ਤਾਂ ਹੈ ਨਹੀਂ, ਕਹੇ ਬਚਾਓ ਬਚਾਓ। ਉਹਨਾਂ ਨੇ ਰੱਸਾ ਪਾ ਕੇ ਖਿੱਚ ਲਿਆ, ਪਾ ਕੇ ਖਿੱਚਿਆ ਤਾਂ ਸਾਰੀ ਗੱਲ ਪੁੱਛੀ ਨਾ, ਕਹਿੰਦੇ ਮੈਨੂੰ ਇੱਥੇ ਚੋਰ ਸਿੱਟ ਗਿਆ ਇਸ ਨੇ। ਚਲੋ ਉਸ ਵਕਤ ਇਸ ਨੇ ਜਾ ਕਰਕੇ ਧੋਬੀ ਨੂੰ ਵੇਚਤਾ ਇਹਨਾਂ ਨੇ, ਧੋਬੀ ਨੇ ਗਾਹਾਂ ਕੱਪੜੇ ਧੋਣ ਨੂੰ ਰੱਖ ਲਿਆ ਵੀ ਚੱਲ ਮੁੰਡਾ ਲੱਭ ਗਿਆ ਵਧੀਆ। ਉਦੋਂ ਰਾਜਿਆਂ ਦੇ ਸ਼ਹਿਰਾਂ ਵਿੱਚ ਦਰਵਾਜ਼ੇ ਹੁੰਦੇ ਸੀ, ਰਾਤ ਨੂੰ ਦਰਵਾਜ਼ੇ ਬੰਦ ਕਰ ਦਿੰਦੇ ਹੁੰਦੇ ਸੀ। ਕਹਿੰਦੇ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਆਊ, ਕਿਉਂਕਿ ਰਾਜਾ ਰਾਤ ਨੂੰ ਚੜ੍ਹਾਈ ਕਰ ਗਿਆ, ਵਜ਼ੀਰ ਕਹਿੰਦੇ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਆ ਕੇ ਦਰਵਾਜ਼ਾ ਜਿਹਦਾ ਹੱਥ ਲੱਗਦੇ ਜਿੰਦੇ ਖੁੱਲ੍ਹ ਜਾਣਗੇ ਉਹਨੂੰ ਆਪਾਂ ਬਣਾ ਦਾਂਗੇ। ਇਹ ਸਾਰਿਆਂ ਨਾਲੋਂ ਪਹਿਲਾਂ ਕਿਤੇ ਕੱਪੜੇ ਲੈ ਕੇ ਜਾਣੇ ਸੀ, ਜਦ ਆ ਕੇ ਜਿੰਦੇ ਨੂੰ ਉਹ ਟੁੰਡ ਜਿਹਾ ਲਾਇਆ, ਇਹ ਤਾਂ ਲੱਗਿਆ ਵੀ ਜਿੰਦਾ ਲੱਗਿਆ ਹੋਇਆ, ਉਹ ਜਿੰਦਾ ਆਪੇ ਖੁੱਲ੍ਹ ਗਿਆ। ਖੁੱਲ੍ਹ ਗਿਆ ਤਾਂ ਸਾਰਿਆਂ ਨੇ ਫੜ ਕੇ ਇਹਨੂੰ ਲੈ ਗਏ, ਇਸ਼ਨਾਨ ਕਰਾ ਕੇ ਸ਼ਾਹੀ ਪੁਸ਼ਾਕੇ ਪਾ ਕੇ ਰਾਜਗੱਦੀ ਤੇ ਬਿਠਾਤਾ। ਇਹਨੇ ਬੜਾ ਧਰਮ ਦਾ ਰਾਜ ਕੀਤਾ। ਜਦੋਂ ਇਹਦੇ ਪਿਤਾ ਦੇ ਰਾਜ ਵਿੱਚ ਕਾਲ ਪੈ ਗਿਆ ਤੇ ਉੱਥੇ ਇਹਨੇ ਕਣਕ ਭੇਜੀ, ਚੌਲ ਭੇਜੇ। ਉਹ ਕਹਿੰਦਾ ਬੜਾ ਧਰਮਾਤਮਾ ਰਾਜਾ ਬਈ। ਉਸ ਵਕਤ ਜਦੋਂ ਗਵਾਂਢੀ ਰਾਜਾ ਇੱਕ ਹੋਰ ਸੀ, ਉਹਦੀ ਵੀ ਮਦਦ ਕੀਤੀ ਇਹਨੇ ਬੜੀ। ਉਹਨੇ ਆਪਣੀ ਲੜਕੀ ਇਹਦੇ ਨਾਲ ਵਿਆਹ ਤੀ, ਇੱਕੋ ਇੱਕ ਲੜਕੀ ਸੀ, ਲੜਕਾ ਹੈ ਨਹੀਂ, ਉਹ ਰਾਜ ਇਹਨੂੰ ਦੇਤਾ, ਦੋ ਰਾਜ ਹੋ ਗਏ। ਜਦੋਂ ਇਹਦੇ ਪਿਤਾ ਨੂੰ ਅਸਲੀਅਤ ਦੱਸੀ ਵਜ਼ੀਰ ਨੇ ਵੀ ਉਹੀ ਹੈ ਤੇਰਾ ਪੁੱਤ, ਕਿਉਂਕਿ ਹੁਣ ਕੱਲਾ ਕੱਲਾ ਸੀ, ਪਿਓ ਬੁੜਾ ਹੋ ਗਿਆ। ਉਹ ਬੜੇ ਬੈਂਡ ਬਾਜੇ ਸਤਿਕਾਰ ਨਾਲ ਲਿਆ ਕੇ ਉਹਨੇ ਉਹ ਵੀ ਰਾਜ ਦੇਤਾ। ਤਿੰਨ ਰਾਜ ਇਕੱਠੇ ਮਿਲੇ ਇਹਨੂੰ। ਜੇ ਮਸਤਕ ਤੇ ਲਿਖਿਆ ਹੋਵੇ ਰਾਜ, ਤਾਂ ਮਿਲਦਾ ਹੈ ਰਾਜ, ਜੇ ਮਸਤਕ ਤੇ ਲਿਖੀ ਕੰਗਾਲੀ ਤਾਂ ਮਿਲਦੀ ਹੈ ਕੰਗਾਲੀ ਹੋਈ ਮਿਲਦੀ, ਜਿੱਥੇ ਮਰਜ਼ੀ ਦੌੜ ਲਓ, ਭੱਜ ਲਓ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਇੰਨਾ ਜ਼ਿਆਦਾ ਉੱਧਰ ਨੂੰ ਨਾ ਜਾਓ, ਰਾਮ ਲਿਵ ਲਾਵੈ, ਪਰਮਾਤਮਾ ਦਾ ਨਾਮ ਜਪਣ ਵਾਲੇ ਪਾਸੇ ਨੂੰ ਜ਼ਿਆਦਾ ਧਿਆਨ ਦਿਓ। ਧਨ ਇਕੱਠਾ ਕਰਨ ਦੀ ਆਸਾ ਤਿਆਗ ਕੇ ਰਾਮ ਨਾਮ ਨਾਲ ਲਿਵ ਲਾਉਣੀ ਬਿਰਤੀ ਲਾਵੇ ਤਾਂ ਆਪਣੇ ਆਪ ਨੂੰ ਹਿੰਦੂ ਕਹਾ ਸਕਦਾ, ਤਾਂ ਉਹ ਸਿੱਖ ਕਹਾ ਸਕਦਾ ਆਪਣੇ ਆਪ ਨੂੰ, ਜੇ ਪਰਮਾਤਮਾ ਦੇ ਨਾਮ ਵਿੱਚ ਚਿੱਤ ਜੋੜੇ ਤਾਂ। ਨਾਨਕ ਸਾਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੈ। ਮਹਾਰਾਜ ਕਥਨ ਕਰਦੇ ਜੇ ਸੱਚਾ ਨਾਮ ਮਨ ਵਿੱਚ ਵਸ ਜਾਵੇ ਤਾਂ ਸੱਚੇ ਗੁਰੂ ਉਪਦੇਸ਼ ਦੁਆਰਾ ਫਿਰ ਹਰੀ ਜੋ ਨਾਮੀ ਹੈ ਨਾ, ਜਿਹਦਾ ਨਾਮ ਹੈ ਹਰੀ ਪਰਮਾਤਮਾ, ਉਹਦੇ ਵਿੱਚ ਹੀ ਜੀਵ ਸਮਾ ਜਾਂਦਾ। ਪੌੜੀ। ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸੀਓ, ਹੱਟ ਪਟਣ ਬਾਜ਼ਾਰ ਹੁਕਮੀ ਢਹਿਸੀਓ। ਪੌੜੀ ਪਹਿਲੇ ਪਾਤਸ਼ਾਹ ਦੀ। ਫੇਰ ਪਹਿਲੇ ਪਾਤਸ਼ਾਹ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਬੜੇ ਬੜੇ ਰਾਜੇ ਹੋਏ ਨੇ, ਫਿਰ ਉਹਨਾਂ ਦੀ ਰਈਅਤ ਹੁੰਦੀ ਪਰਜਾ ਹੋਈ ਹੈ, ਸਿੱਕਦਾਰ ਹੁੰਦੇ ਥਾਣੇਦਾਰ ਹੋਏ ਨੇ, ਚੌਧਰੀ ਹੋਏ ਨੇ, ਨੰਬਰਦਾਰ ਹੋਏ ਨੇ, ਇਹਨਾਂ ਵਿੱਚੋਂ ਕਿਸੇ ਨੇ ਵੀ ਨਹੀਂ ਰਹਿਣਾ। ਬੜੇ ਬੜੇ ਜਿਹੜੇ ਹੱਟ ਨੇ, ਪੱਟਣ ਨੇ, ਸ਼ਹਿਰ ਬਾਜ਼ਾਰ ਨੇ, ਸਾਰੇ ਹੁਕਮੀ ਦੇ ਹੁਕਮ ਨਾਲ ਢਹਿ ਜਾਣੇ ਨੇ, ਇੱਥੇ ਕੁਛ ਨਹੀਂ ਰਹਿਣਾ। ਕਹਿੰਦੇ ਭਾਵ ਉਹਨੂੰ ਸਾਰੇ ਸਾਂਝੇ ਹੀ ਉਪਦੇਸ਼ ਕਰਦੇ ਕਿ ਇਹ ਚੀਜ਼ਾਂ ਕਿਤੇ ਰਹਿੰਦੀਆਂ ਪੱਕੀਆਂ, ਕਿੱਥੇ ਰਾਜੇ ਹੁਣ ਅੱਜ ਕੱਲ੍ਹ, ਕਿੱਥੇ ਉਹਨਾਂ ਦੀ ਪਰਜਾ, ਕਿੱਥੇ ਉਹਨਾਂ ਦੇ ਗਏ ਰਾਜ ਹੁਣ। ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ ਰੀਤੇ ਇੱਕ ਖਣੇ। ਮਹਾਰਾਜ ਕਹਿੰਦੇ ਨੇ ਬੜੇ ਬੜੇ ਪੱਕੇ ਬੰਕ ਸੁੰਦਰ ਦਰਵਾਜ਼ਿਆਂ ਨੂੰ ਮੂਰਖ ਪੁਰਸ਼ ਆਪਣੇ ਕਰਕੇ ਜਾਣਦਾ, ਇਹ ਸਾਡਾ ਪੱਕਾ ਹੈ, ਇਹ ਸਾਡਾ ਪੱਕਾ ਹੈ, ਹਰੇਕ ਚੀਜ਼ ਪੱਕੀ ਸਮਝਦਾ ਆਪਣੀ। ਜੋ ਭੰਡਾਰੇ ਖਜ਼ਾਨੇ ਧਨ ਨਾਲ ਭਰੇ ਹੋਏ ਨੇ ਉਹ ਵੀ ਇੱਕ ਛਿਨ ਵਿੱਚ ਹੀ ਰੀਤੇ ਹੋ ਜਾਣੇ, ਰੀਤੇ ਮਤਲਬ ਖਾਲੀ ਹੋ ਜਾਣੇ ਆ, ਪਤਾ ਹੀ ਨਹੀਂ ਲੱਗਣਾ। ਜਦੋਂ ਜਾ ਕੇ ਦੂਜੇ ਕਬਜ਼ਾ ਕਰਦੇ ਨੇ ਉਦੋਂ ਲੱਭਦਾ ਕਿੱਥੇ ਰਾਜਾ ਕਿੱਧਰ ਗਿਆ, ਸਭ ਕੁਛ ਮੁੱਕ ਜਾਂਦਾ, ਰਹਿੰਦਾ ਹੀ ਕੱਖ ਨਹੀਂ। ਜਦ ਮਹਾਰਾਜ ਦਸਵੇਂ ਪਾਤਸ਼ਾਹ ਨੇ ਪਹਾੜੀ ਰਾਜਿਆਂ ਨੂੰ ਕਿਹਾ ਤੁਸੀਂ ਵੀ ਅਸੀਂ ਅੰਮ੍ਰਿਤ ਤਿਆਰ ਕੀਤਾ, ਤੁਸੀਂ ਸਾਰੇ ਰਾਜੇ ਅੰਮ੍ਰਿਤ ਛਕ ਲਓ, ਫਿਰ ਤੁਹਾਡੀ ਤਾਕਤ ਬਹੁਤ ਵੱਧ ਜਾਣੀ ਹੈ, ਫਿਰ ਨਰੰਗੇ ਨਾਲ ਲੜ ਕੇ ਤੁਸੀਂ ਹਿੰਦੁਸਤਾਨ ਸਾਰਾ ਜਿੱਤ ਕੇ ਤੇ ਕਬਜ਼ਾ ਕਰਕੇ ਰਾਜ ਤੁਸੀਂ ਕਰਿਓ, ਅਸੀਂ ਰਾਜ ਰੂਜ ਨਹੀਂ ਕਰਨਾ, ਅਸੀਂ ਤਾਂ ਸਿਰਫ ਭਗਤੀ ਕਰਾਉਣ ਆਏ। ਕਹਿੰਦੇ ਜੀ ਅੰਮ੍ਰਿਤ ਤਾਂ ਛਕ ਲੈਂਦੇ ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ। ਮੀਟਿੰਗ ਹੋਈ ਸੀ ਮਹਾਰਾਜ ਦੀ ਰਵਾਲਸਰ ਸਾਰੇ ਰਾਜਿਆਂ ਨਾਲ। ਮਹਾਰਾਜ ਤਾਂ ਬਹੁਤ ਉਹਨਾਂ ਦਾ ਪ੍ਰੇਮ ਕਰਦੇ ਸੀ, ਭਾਵਨਾ ਕਰਦੇ, ਚਲੋ ਬਈ ਸਾਡੇ ਮੁਲਕ ਦੇ ਰਾਜੇ ਆ, ਛੇਵਿਆਂ ਨੇ ਵੀ ਉਹਨਾਂ ਦੇ ਵੱਡਿਆਂ ਨੂੰ ਛੁਡਾਇਆ ਸੀ, ਪਿਆਰ ਨਾਲ ਹੀ ਛੁਡਾਇਆ ਸੀ। ਇਹਨਾਂ ਨੂੰ ਵੀ ਕਿਹਾ ਤੁਸੀਂ ਅੰਮ੍ਰਿਤ ਛਕ ਲਓ, ਦੇਖੋ ਕੇਸ ਰੱਖ ਲਓ, ਰਾਮਚੰਦਰ ਕ੍ਰਿਸ਼ਨ ਜੀ ਦੇ ਸਾਰਿਆਂ ਦੇਵੀਆਂ ਦੇ ਕੇਸ ਰੱਖੇ ਹੁੰਦੇ ਸੀ ਪਹਿਲਾਂ, ਤੁਸੀਂ ਵੀ ਰੱਖਿਆ ਕਰੋ।
ਕਛਹਿਰਾ ਪਾਓ। ਕਛਹਿਰਾ ਪੁਰਾਣੇ ਟਾਈਮ ਤੋਂ ਚੱਲਿਆ ਆ ਰਿਹਾ, ਕਛਹਿਰਾ ਰਾਮਚੰਦਰ ਜੀ ਨੇ ਪਾਇਆ, ਪਿਛਲੇ ਯੁੱਗਾਂ 'ਚ ਪਾਇਆ, ਹਨੂਮਾਨ ਜੀ ਨੇ ਪਾਇਆ। ਆਹ ਪਿਛਲੇ ਸਮੇਂ ਦੇ ਵਿੱਚ ਸਾਰਾ ਕੁਝ, ਸਾਰੀਆਂ ਚੀਜ਼ਾਂ ਹੀ ਇਹ ਦਿੱਤੀਆਂ ਸੀ। ਤੁਸੀਂ ਵੀ ਅੰਮ੍ਰਿਤ ਛਕ ਕੇ ਸਾਡੇ ਨਾਲ ਰਲ ਜਾਓ ਸਾਰੇ ਜਾਣੇ, ਹਿੰਦੁਸਤਾਨ ਦੀ ਤਾਕਤ ਵੱਧ ਜਾਏਗੀ। ਕਹਿੰਦੇ ਜੀ ਅੰਮ੍ਰਿਤ ਤਾਂ ਬੇਸ਼ੱਕ ਛਕਾ ਦਿਓ, ਉਹ ਤਾਂ ਛਕ ਲੈਂਦੇ ਆ, ਪਰ ਅਸੀਂ ਆਹ ਸਿਰ ਤੋਂ ਜਿਹੜੀ ਆਹ ਪਗੜੀ ਜੀ ਰੱਖਦੇ ਆ ਹੋਰ ਢੰਗ ਦੀ ਤੇ ਆਹ ਧੋਤੀ ਜੀ ਬੰਨ੍ਹ, ਇਹ ਨਹੀਂ ਅਸੀਂ ਲਾਹ ਸਕਦੇ। ਉਹ ਮਹਾਰਾਜ ਕਹਿੰਦੇ ਇਹਨੂੰ ਕੀ ਧੋਤੀ ਕੋਈ ਧੋਤੀ ਤੁਸੀਂ ਕੀ ਕਰਨੀ ਆ, ਤੁਸੀਂ ਆਪਣਾ ਕਛਹਿਰਾ ਪਾ ਕੇ ਤੇ ਬੇਸ਼ੱਕ ਉੱਪਰ ਦੀ ਪਜਾਮਾ ਪਾਓ, ਘੁੱਟਵਾਂ ਪਜਾਮਾ ਪਾਓ, ਰਾਜਿਆਂ ਵਾਲੀ ਪੋਸ਼ਾਕ ਪਾਓ, ਪੱਗ ਤੁਸੀਂ ਸਿਰ ਤੇ ਬੰਨ੍ਹੀ ਆ, ਤਲਵਾਰ ਹਰ ਟਾਈਮ ਕੋਲ ਰੱਖਦੇ ਹੋ। ਤੇ ਤੁਸੀਂ ਜੇ ਬਣ ਜਾਓ, ਰੱਬ ਦੀ ਫੌਜ ਵਿੱਚ ਰਲ ਜਾਓ, ਤਾਂ ਸਾਰੇ ਆਪਾਂ ਬਾਈ ਪਹਾੜੀ ਰਾਜੇ ਇਕੱਠੇ ਹੋ ਕੇ ਸਾਡੇ ਸਮੇਤ ਆਪਾਂ ਨਰੰਗੇ ਨੂੰ ਦੜਾ ਦਿਆਂਗੇ, ਤੁਰਕਾਂ ਨੂੰ ਕੱਢ ਕੇ ਆਪਾਂ ਹਿੰਦੁਸਤਾਨ ਨੂੰ ਆਜ਼ਾਦ ਕਰਾ ਲਈਏ। ਮੰਨੇ ਹੀ ਨਹੀਂ, ਜ਼ੋਰ ਲਾ ਹਟੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਉਲਟੀਆਂ ਤੁਰਕਾਂ ਨਾਲ ਲੜ ਕੇ ਜੰਗਾਂ ਕੀਤੀਆਂ। ਮਹਾਰਾਜ ਕਹਿੰਦੇ ਜਾਓ ਜਾਓ, ਅਸੀਂ ਤੁਹਾਡਾ ਭਲਾ ਕਰਦੇ ਸੀ, ਅਸੀਂ ਤਾਂ ਤੁਹਾਨੂੰ ਬਹੁਤ ਕੁਝ ਦੇਣ ਲੱਗੇ ਸੀ, ਜਾਓ ਤੁਹਾਡੇ ਕਰਮਾਂ 'ਚ ਕੱਖ ਨਹੀਂ, ਕੰਗਾਲ ਹੋ ਜਾਓਗੇ, ਇੱਕ ਦਿਨ ਮੰਗ ਕੇ ਰੋਟੀ ਖਾਓਗੇ ਸਾਰੇ, ਤੁਹਾਡੀਆਂ ਕੁਲਾਂ ਮੰਗਤੀਆਂ ਬਣ ਜਾਣ। ਅੱਜ ਜੇ ਜਾ ਕੇ ਦੇਖ ਲਓ, ਭਾਵੇਂ ਉਹਨਾਂ ਦੇ ਕੁਲਾਂ ਮੰਗਤੇ ਬਣੇ ਹੋਏ ਨੇ। ਜਿਹੜੀਆਂ ਦਸਵੇਂ ਪਾਤਸ਼ਾਹ ਨੇ ਸ੍ਰੀ ਸਾਹਿਬਾਂ ਦਿੱਤੀਆਂ, ਢਾਲਾਂ ਢੂਲਾਂ ਦਿੱਤੀਆਂ ਸੀ, ਉਹ ਵੇਚ ਬੂਚ ਕੇ ਹੁਣ ਉਹਦਾ ਗੁਜ਼ਾਰਾ ਕਰਦੇ ਨੇ, ਗੋਹਾ ਪੱਥਦੇ ਫਿਰਦੇ ਆ ਹੁਣ, ਨਿੱਕੀ ਨਿੱਕੀ ਝੌਂਪੜੀਆਂ 'ਚ ਰਹਿੰਦੇ ਕਈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਇੱਕ ਦਿਨ ਖਜ਼ਾਨੇ ਖਾਲੀ ਹੋ ਜਾਂਦੇ ਨੇ, ਇਹ ਦਰਵਾਜ਼ੇ ਢਹਿ ਜਾਂਦੇ ਨੇ, ਇਹਨਾਂ ਉੱਤੇ ਯਕੀਨ ਨਾ ਕਰੋ। ਮਾਇਆ ਹੈ, ਮਾਇਆ ਜਦੋਂ ਮਰਜ਼ੀ ਆ ਸਕਦੀ, ਜਦੋਂ ਮਰਜ਼ੀ ਜਾ ਸਕਦੀ, ਰਾਜ ਮਰਜ਼ੀ ਜਦੋਂ ਜਾ ਸਕਦਾ, ਕੱਖ ਨਹੀਂ ਰਹਿੰਦਾ। ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਖ ਘਰ ਬਾਰ ਕਿੱਥੈ ਸੇ ਆਪਣੇ। ਤਾਜੀ ਹੁੰਦੇ ਘੋੜੇ, ਪਾਖਰੇ ਹੁੰਦੇ ਨੇ ਕਾਠੀਆਂ ਵਾਲੇ, ਰਥ ਤੁਖਾਰ ਹੁੰਦੇ ਨੇ ਊਠ, ਪਾਖਰੇ ਤੋਂ ਭਾਵ ਪਲਾਣਾ ਵਾਲੇ, ਹਾਥੀ ਪਾਖਰੇ ਹੁੰਦੇ ਅੰਬਾਰੀ ਅੰਬਾਰੀਆਂ ਵਾਲੇ ਹਾਥੀ, ਸੋਹਣੇ ਸੋਹਣੇ ਬਾਗ ਮਿਲਖ ਜਗੀਰਾਂ, ਚੰਗੇ ਚੰਗੇ ਘਰ, ਕਲਬੂਤੀ ਬਾਰ ਹੁੰਦੇ ਦਰਵਾਜ਼ੇ, ਕਢਾਈਆਂ ਵਾਲੇ ਮੋਰ ਤਿੱਤਰ ਛਾਪੇ ਹੁੰਦੇ ਉਹਨਾਂ ਤੇ। ਇਹ ਦਰਵਾਜ਼ੇ ਜਿਹੜੇ ਇਹ ਅੰਤ ਨੂੰ ਕਿੱਥੇ ਸੀ ਆਪਣੇ ਸਿਆਣੇ ਜਾਣਗੇ, ਤੇ ਉਹ ਸਮੂਹ ਪਦਾਰਥ ਜਿਹੜੇ ਆਪਣੇ ਕਿੱਥੇ ਰਹਿਣਗੇ? ਕੱਖ ਵੀ ਨਹੀਂ ਰਹਿਣਾ। ਆ ਜਾਓ ਦੇਖ ਲਓ ਪੁਰਾਣੇ ਰਾਜਿਆਂ ਦੇ ਕਿਲੇ ਪਏ ਨਾ ਢੱਠੇ, ਕਿੱਥੇ ਉਹ ਰਾਜਾ ਕਿੱਥੇ ਗਿਆ ਵੀ ਆਪਣੀ ਫੌਜ ਸਮੇਤ ਕਿੱਧਰ ਗਿਆ? ਹੁਣ ਤਾਂ ਕੱਲਾ ਕਿਲਾ ਹੀ ਖੜਾ, ਲੋਕੀ ਕਿਲੇ ਦੇਖਦੇ ਬਸ, ਆਹ ਕਿਲਾ ਫਲਾਨੇ ਰਾਜੇ ਦਾ ਸੀ, ਢੱਠੇ ਕਿਲੇ ਪਏ ਨੇ, ਸਭ ਕੁਝ ਢੱਠਿਆ ਪਿਆ। ਤੰਬੂ ਪਲੰਗ ਨਿਵਾਰ ਸਰਾਏ ਚੇ ਲਾਲਤੀ, ਨਾਨਕ ਸੱਚ ਦਾਤਾਰ ਸਿਨਾਖਤ ਕੁਦਰਤੀ। ਮਹਾਰਾਜ ਕਹਿੰਦੇ ਤੰਬੂ ਹੁੰਦੇ ਨੇ ਜਿਹੜੇ ਲਾਉਂਦੇ ਰਾਜੇ ਬੜੇ ਬੜੇ ਮਹਿੰਗੇ, ਨਵਾਰੀ ਪਲੰਗ ਉਹਨਾਂ ਹੀਰੇ ਜੜੇ, ਲਾਲਤੀ ਹੁੰਦਾ ਅਤਲਸਾਂ ਦੀਆਂ ਕਨਾਤਾਂ, ਲਾਲਤੀ ਹੁੰਦਾ ਸੁੰਦਰ ਕਨਾਤਾਂ, ਇਹ ਵੀ ਕਿੱਥੇ ਰਹਿ ਜਾਣਗੀਆਂ ਫਿਰ? ਇਹ ਵੀ ਤਾਂ ਸਾਰੀਆਂ ਖਤਮ ਹੀ ਹੋ ਜਾਣੀਆਂ।
ਮਹਾਰਾਜ ਸੱਚੇ ਪਾਤਸ਼ਾਹ ਕਥਨ ਕਰਦੇ, ਸਾਰਿਆਂ ਦਾ ਦਾਤਾ ਜੋ ਸੱਚਾ ਵਾਹਿਗੁਰੂ ਹੈ, ਉਹ ਕੁਦਰਤ ਦੁਆਰਾ ਸ਼ਨਾਖਤ ਤੋਂ ਭਾਵ ਪਛਾਣਿਆ ਜਾਂਦਾ। ਕੁਦਰਤ ਦਿਸੈ ਕੁਦਰਤ ਸੁਣੀਐ। ਇਸ ਕਰਕੇ ਕੁਦਰਤ ਕਰਕੇ ਵਸਿਆ ਸੋਏ, ਉਹ ਕੁਦਰਤ ਦੇ ਰਾਹੀਂ ਦੇਖਿਆ ਜਾ ਸਕਦਾ ਪਰਮਾਤਮਾ ਨੂੰ, ਸਾਹਮਣੇ ਤਾਂ ਦੇਖਿਆ ਜਾ ਸਕਦਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਗਤੀ ਕਰਨੀ ਚਾਹੀਦੀ ਇਨਸਾਨ ਨੂੰ। ਕਹਿੰਦੇ ਮਹਾਰਾਜ ਜੀ ਭਗਤੀ ਕਰਾਂਗੇ ਤਾਂ ਫਿਰ ਕੰਮਕਾਰ ਕੌਣ ਕਰੇਗਾ, ਰੋਟੀ ਕਿੱਥੋਂ ਖਾਵਾਂਗੇ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਯਕੀਨ ਕਰੋ ਪਰਮਾਤਮਾ ਤੇ। ਸ਼ਲੋਕ ਮਹੱਲਾ ਪਹਿਲਾ। ਜਿਸ ਵੇਲੇ ਗੁਰੂ ਨਾਨਕ ਦੇਵ ਜੀ ਅਚਲ ਬਟਾਲੇ ਗਏ ਤਾਂ ਸਿੱਧਾਂ ਨੇ ਮਿਲ ਕੇ ਕਿਹਾ, ਜੇ ਆਪ ਸਾਡੇ ਯੋਗ ਭੇਖ ਨੂੰ ਧਾਰਨ ਕਰੋ ਤਾਂ ਤੁਹਾਨੂੰ ਕਿਸੇ ਪਦਾਰਥ ਦਾ ਘਾਟਾ ਨਾ ਰਹੇਗਾ। ਇਹ ਗੱਲ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਕਹਿੰਦੇ ਪਦਾਰਥਾਂ ਦਾ ਘਾਟਾ ਰੱਬ ਦੇ ਪਿਆਰੇ ਨੂੰ ਵੀ, ਜਿਹਨੇ ਨਾਮ ਜਪਣਾ ਉਹਦੇ ਲਈ ਕੋਈ ਘਾਟਾ ਨਹੀਂ ਹੁੰਦਾ। ਨਦੀਆਂ ਹੋਵੈ ਧੇਣਵਾ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੇ ਨਿਤ ਜੀਓ। ਮਹਾਰਾਜ ਕਹਿੰਦੇ ਸਿੱਧੋ ਚਾਹੇ ਸਾਰੀਆਂ ਨਦੀਆਂ ਧੇਣਵਾ ਤੋਂ ਭਾਵ ਗਊਆਂ ਹੋ ਜਾਣ, ਸਾਰੀਆਂ ਨਦੀਆਂ ਧੇਣ ਤੋਂ ਭਾਵ ਗਊਆਂ ਹੋ ਜਾਣ, ਮੈਸਾਂ ਹੋ ਜਾਣ ਦੁੱਧ ਪਿਲਾਉਣ ਨੂੰ, ਅਤੇ ਪਹਾੜਾਂ ਵਿੱਚ ਜੋ ਸੋਮੇ ਚੱਲਦੇ ਨੇ ਉਹ ਘਿਓ ਦੇ ਹੋ ਜਾਣ, ਸਾਰੀ ਪ੍ਰਿਥਵੀ ਸ਼ੱਕਰ ਹੋ ਜਾਵੇ। ਇਸ ਤਰ੍ਹਾਂ ਦੇ ਅਣਮੁੱਲੇ ਪਦਾਰਥ ਖਾ ਕੇ ਜੀ ਨਿਤਾ ਪ੍ਰਤੀ ਖੁਸ਼ੀਆਂ ਨੂੰ ਧਾਰਨ ਕਰੇ। ਪਰਬਤ ਸੋਇਨਾ ਰੂਪਾ ਹੋਵੈ, ਹੀਰੇ ਲਾਲ ਜੜਾਉ, ਭੀ ਤੂੰ ਹੈ ਸਾਲਾਹਣਾ, ਆਖਣ ਲਹੈ ਨਾ ਚਾਉ। ਮਹਾਰਾਜ ਕਹਿੰਦੇ ਸਾਰੇ ਸਾਰੇ ਪਹਾੜ ਸੋਨੇ ਦੇ ਬਣ ਜਾਣ, ਚਾਂਦੀ ਦੇ ਬਣ ਜਾਣ, ਉੱਪਰ ਜੋ ਬੱਟੇ ਖਿਲਰੇ ਪਏ ਨੇ ਇਹ ਉਹਨਾਂ ਸੋਨੇ ਦੇ ਪਹਾੜਾਂ ਉੱਤੇ ਹੀਰੇ ਲਾਲ ਬਣ ਜਾਣ, ਜੜੇ ਜਾਣ ਉਹਨਾਂ ਵਿੱਚ। ਇਹਨਾਂ ਪਦਾਰਥਾਂ ਦੇ ਹੁੰਦਿਆਂ ਵੀ ਬਹੁੜੋ ਇਹ ਵਾਹਿਗੁਰੂ ਤੂੰ ਸਲਾਹੁਣੇ ਯੋਗ ਹੈ। ਇਹ ਕਿਰਪਾ ਕਰੋ ਆਪਦੇ ਨਾਮ ਦਾ ਆਖਣਾ ਉਤਸ਼ਾਹ, ਜਿਹੜਾ ਉਤਸ਼ਾਹ ਲਹੇ ਨਾ, ਦੂਰ ਨਾ ਹੋਵੇ, ਆਖਣ ਲਹੈ ਨਾ ਚਾਓ। ਇਹ ਨਾ ਹੋਵੇ ਕਿ ਮੇਰੇ ਕੋਲ ਸਾਰਾ ਕੁਛ ਆ ਜਾਏ ਤੇ ਮੇਰਾ ਚਾਅ ਹੀ ਲਹਿ ਜੇ ਨਾਮ ਜਪਣ ਦਾ, ਮੈਨੂੰ ਫਿਰ ਉਹ ਨਾ ਦਿਓ, ਨਾ ਮੈਨੂੰ ਤੁਸੀਂ ਇਹ ਆਹ ਦਿਓ ਨਾ ਉਹ ਦਿਓ, ਸਾਰੀਆਂ ਚੀਜ਼ਾਂ ਤੋਂ ਮੈਂ ਪਰੇ ਹੀ ਚੰਗਾ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਫਰਮਾਉਂਦੇ ਨੇ, ਜੇ ਨਾਮ ਜਪਣ ਲੱਗ ਜਾਓ ਤਾਂ ਨਦੀਆਂ ਹੋਵੇ ਧੇਣਵਾ, ਨਦੀਆਂ ਸਾਰੀਆਂ ਗਊਆਂ ਹੋ ਜਾਣਗੀਆਂ, ਭਾਵ ਦੁੱਧ ਦੀਆਂ ਵਗ ਪੈਣਗੀਆਂ। ਜੇ ਨਾਮ ਜਪਣ ਲੱਗ ਜਾਓ ਤਾਂ ਸੁੰਮ ਹੋਵੇ ਦੁੱਧ ਘੀਓ, ਦੁੱਧ ਘਿਓ ਦੇ ਸਮੁੰਦਰ ਬਣ ਜਾਣ, ਸਾਰੀ ਧਰਤੀ ਸ਼ੱਕਰ ਦੀ ਬਣ ਜੇ, ਜਿੰਨਾ ਮਰਜ਼ੀ ਮੌਜਾਂ ਕਰੋ ਖਾਓ। ਤੇ ਸੋਨੇ ਦੇ ਪਰਬਤ ਹੋ ਜਾਣੇ ਆ, ਹੀਰੇ ਲਾਲ ਜੜੇ ਜਾਣੇ ਆ, ਚਾਂਦੀ ਦੇ ਪਰਬਤ ਬਣ ਜਾਣੇ ਆ, ਪਰ ਫੇਰ ਵੀ ਅਸੀਂ ਸਤਿਨਾਮ ਵਾਹਿਗੁਰੂ ਨਹੀਂ ਛੱਡਣਾ। ਆ ਫੇਰ ਵੀ ਸਾਡਾ ਚਾਅ ਨਹੀਂ ਲਹਿਣਾ, ਨਾਮ ਦਾ ਤਾਂ ਸਾਨੂੰ ਇੰਨਾ ਚਾਅ ਹੈ। ਮਹੱਲਾ ਪਹਿਲਾ। ਭਾਰ ਅਠਾਰਹ ਮੇਵਾ ਹੋਵੈ, ਗਰੁੜਾ ਹੋਏ ਸੁਆਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਾਹੇ ਅਠਾਰਾਂ ਭਾਰ ਬਨਸਪਤੀ ਮੇਵਾ ਹੋ ਜਾਏ, ਬੱਤੀ ਸੌ ਸੱਠ ਤੋਲੇ ਦਾ ਇੱਕ ਭਾਰ ਹੁੰਦਾ। ਹਰ ਇੱਕ ਬ੍ਰਿਖ ਦਾ ਇੱਕ ਪੱਤਾ ਨਹੀਂ ਲੈਣਾ, ਇੱਕ ਜਾਤ ਦੇ ਬ੍ਰਿਖ ਦਾ ਇੱਕ ਪੱਤਾ ਲੈਣਾ। ਜਿਵੇਂ ਅੰਬ ਦੇ ਬ੍ਰਿਖਾਂ ਚੋਂ ਇੱਕ ਅੰਬ ਦਾ ਹੀ ਸਿਰਫ ਪੱਤਾ ਲੈਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਰ ਅਠਾਰਾਂ ਸਾਰੀ ਬਨਸਪਤੀ ਨੂੰ, ਜੇ ਸਾਰੇ ਦਰਖਤਾਂ ਨੂੰ ਸੌਗੀਆਂ, ਬਦਾਮ, ਕਾਜੂ, ਪਿਸਤਾ ਲੱਗਣ ਲੱਗ ਜੇ, ਗਰੜਾ ਹੋਏ ਸੁਆਓ। ਗਰੜੇ ਜਾਤੀ ਦੇ ਚੌਲ ਸਭ ਤੋਂ ਉੱਤਮ ਨੇ, ਇੱਕ ਘਰ ਵਿੱਚ ਚੜ੍ਹਨ ਤਾਂ ਸਾਰੇ ਪਿੰਡ 'ਚ ਪਤਾ ਲੱਗ ਜਾਂਦਾ। ਗਰੜਾ ਹੋਏ ਸੁਆਓ, ਕਹਿੰਦੇ ਉਹ ਵੀ ਖਾਣ ਨੂੰ ਮਿਲੇ, ਚੌਲਾਂ ਦਾ ਸਵਾਦ ਪ੍ਰਾਪਤ ਹੋ ਜਾਵੇ। ਚੰਦ ਸੂਰਜ ਦੋਏ ਫਿਰਦੇ ਰੱਖੀਐ ਨਿਹਚਲ ਹੋਵੈ ਥਾਉ। ਗਰੜੇ ਚੌਲਾਂ ਦਾ ਸਵਾਦ ਵੀ ਲੈਂਦੇ ਰਹੀਏ, ਚੰਦਰਮਾ ਤੇ ਸੂਰਜ ਇਹਨਾਂ ਦੋਹਾਂ ਫਿਰਦਿਆਂ ਹੋਇਆਂ ਨੂੰ ਰੋਕ ਰੱਖੀਏ, ਇੰਨੀ ਤਾਕਤ ਹੋ ਜੇ। ਜਿਸ ਸਥਾਨ ਉੱਤੇ ਬੈਠੀਏ ਉਹ ਥਾਂ ਨਿਹਚਲ ਹੋ ਜਾਵੇ, ਹਿੱਲੇ ਨਾ, ਫਿਰ ਕੀ ਹੋ ਜੂ? ਕਹਿੰਦੇ ਨਾ, ਫਿਰ ਨਾਮ ਜਪਣਾ ਕਿਤੇ ਮੈਂ ਕਹਿੰਦੇ ਛੱਡ ਦੂੰਗਾ। ਭੀ ਤੂੰ ਹੈ ਸਾਲਾਹਣਾ ਆਖਣ ਲਹੈ ਨਾ ਚਾਉ। ਇੰਨੀ ਤਾਕਤ ਦੇ ਹੁੰਦਿਆਂ ਵੀ ਇਹ ਵਾਹਿਗੁਰੂ ਤੂੰ ਸਲਾਹੁਣੇ ਯੋਗ ਹੈ, ਮੈਂ ਤਾਂ ਤੈਨੂੰ ਸਲਾਹਾਂਗਾ। ਇਹ ਕਿਰਪਾ ਕਰੋ ਆਪ ਜੀ ਨਾਮ ਜਪਣ ਦਾ ਉਤਸ਼ਾਹ ਦੂਰ ਨਾ ਹੋਵੇ ਮੇਰਾ, ਮੈਨੂੰ ਨਾਮ ਜਪਣ ਦਾ ਚਾਅ ਚੜ੍ਹਿਆ ਹੀ ਰਹੇ, ਚੜ੍ਹਿਆ ਹੀ ਰਹੇ। ਜੇ ਨਾਮ ਜਪਾਂਗੇ ਤਾਂ ਸਤਿਗੁਰੂ ਕਹਿੰਦੇ ਨਾਮ ਜਪਣ ਵਾਲਿਆਂ ਲਈ ਸਾਰੀਆਂ ਚੀਜ਼ਾਂ ਭਾਰ ਅਠਾਰਾਂ ਮੇਵਾ ਹੋਵੇ, ਅਠਾਰਾਂ ਭਾਰ ਧਰਤੀ ਦੇ ਦਰਖਤਾਂ ਨੂੰ ਮੇਵੇ ਲੱਗ ਜਾਣਗੇ ਜੇ ਭਗਤੀ ਕਰਨ ਲੱਗ ਜਾਓ। ਕਹਿੰਦੇ ਕਿ ਕਿੱਥੋਂ ਕਿੱਥੋਂ ਖਾਵਾਂਗੇ ਜੇ ਭਗਤੀ ਸਾਰੇ ਕਰਨ ਲੱਗ ਜਾਣ। ਜਦ ਭਾਈ ਮਰਦਾਨੇ ਨੇ ਕਿਹਾ ਸੀ ਮਹਾਰਾਜ ਭੁੱਖ ਲੱਗੀ, ਸਤਿਗੁਰੂ ਨੇ ਅੱਕ ਦੀਆਂ ਕੁੱਕੜੀਆਂ ਤੋੜ ਕੇ ਅੰਬ ਬਣਾਤੇ ਸੀ ਉਹਦੇ। ਜਦ ਭਾਈ ਮਰਦਾਨੇ ਨੇ ਪਟਨਾ ਸਾਹਿਬ ਕਿਹਾ, ਸਾਲਸ ਰਾਏ ਜੌਹਰੀ ਕੋਲ ਜਾ ਜਾਣਾ ਸੀ, ਕਹਿੰਦੇ ਮਹਾਰਾਜ ਮੈਂ ਐ ਨਹੀਂ ਜਾਣਾ ਸ਼ਹਿਰ ਦੇ ਵਿੱਚ ਮੰਗਣ, ਮੈਨੂੰ ਪੈਸੇ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਗੂਠੇ ਨਾਲ, ਚਰਨਾਂ ਦੇ ਅੰਗੂਠੇ ਨਾਲ ਮਿੱਟੀ ਪਾਸੇ ਕਰਕੇ ਕਹਿੰਦੇ ਚੱਕ ਲਾਲ, ਉੱਥੇ ਲਾਲ ਪ੍ਰਗਟ ਕਰਤਾ ਮਹਾਰਾਜ ਨੇ। ਕਹਿੰਦੇ ਜਾਂ ਇਹ ਦਿਖਾਈਏ ਸੌ ਰੁਪਈਆ ਤਾਂ ਇਹਦੀ ਦਰਸ਼ਨੀ ਭੇਟ ਹੀ ਹੈ। ਸਤਿਗੁਰੂ ਕਹਿੰਦੇ ਇੰਨੀ ਨਾਮ ਜਪਣ ਨਾਲ ਤਾਕਤ ਆ ਜਾਂਦੀ, ਚੰਦ ਤੇ ਸੂਰਜ ਦੋ ਫਿਰਦੇ ਰੱਖੀ ਹੈ ਤੋਂ ਭਾਵ ਖੜਾ ਸਕਦੇ ਹਾਂ ਆਪਾਂ ਜੇ ਖੜਾਉਣੇ ਹੋਣ, ਨਿਹਚਲ ਥਾਂ ਬਣ ਸਕਦੀ ਹੈ, ਪਰ ਰੱਬ ਨੂੰ ਸਲਾਹੁਣਾ ਨਹੀਂ ਛੱਡਣਾ, ਭਾਵੇਂ ਕਿੰਨੀ ਤਾਕਤ ਆ ਜਾਵੇ ਬੰਦੇ 'ਚ। ਮਹੱਲਾ ਪਹਿਲਾ। ਜੇ ਦੇਹੈ ਦੁਖ ਲਾਈਐ ਪਾਪ ਗਿਰਹਿ ਦੋਇ ਰਾਹੁ, ਰਤ ਪੀਣੇ ਰਾਜੇ ਸਿਰੈ ਉੱਪਰ ਰਖੀਐ ਏਵੈ ਜਾਪੈ ਭਾਉ। ਭੀ ਤੂੰ ਹੈ ਸਾਲਾਹਣਾ ਆਖਣ ਲਹੈ ਨਾ ਚਾਉ। ਜੇ ਕਿਸੇ ਦੀ ਦੇਹ ਤੋਂ ਭਾਵ ਦੇਹ ਸਰੀਰ ਨੂੰ ਦੁੱਖ ਲਾਉਣਾ ਚਾਹੀਏ ਤਾਂ ਪਾਪ ਰੂਪ ਦੋਵੇਂ ਗ੍ਰਹਿ ਰਾਹੂ ਕੇਤੂ ਲਗਾ ਦਈਏ, ਇੰਨੀ ਤਾਕਤ ਹੋਵੇ। ਜੇ ਦੇਹੈ ਦੁੱਖ ਲਾਈਐ ਪਾਪ ਗ੍ਰਹਿ ਦੋਇ ਰਾਹੂ, ਲੋਕਾਂ ਦਾ ਰਤ ਲਹੂ ਪੀਣ ਵਾਲੇ, ਅਰਥਾਤ ਵੱਢੀਆਂ ਖਾਣ ਵਾਲੇ ਰਾਜਿਆਂ ਦੇ ਹੱਥ ਵਿੱਚ ਚੌਰ ਛਤਰ ਫੜਾ ਕੇ ਆਪਣੇ ਸਿਰ ਉੱਪਰ ਖੜਾ ਕਰ ਰੱਖੀਏ। ਪਰ ਰਾਜੇ ਸਾਡੇ ਸਿਰ ਤੇ ਚੌਰ ਕਰਨ, ਛਤਰ ਕਰਨ, ਰਾਜੇ ਵੀ ਸਾਡੇ ਨੌਕਰ ਬਣ ਜਾਣਗੇ। ਰਤ ਪੀਣੇ ਰਾਜੇ ਸਿਰ ਉੱਪਰ ਰੱਖੀ ਹੈ, ਏਵੈ ਜਾਪੈ ਭਾਉ। ਵਾ ਰਾਜਿਆਂ ਦੇ ਸਿਰ ਉੱਤੇ ਆਪਣਾ ਹੁਕਮ ਰੱਖੀਏ। ਇਸ ਪ੍ਰਕਾਰ ਦਾ ਚਾਹੇ ਭਾਉ ਜਾਪੈ, ਪ੍ਰਤਾਪ ਜਾਣਿਆ ਜਾਵੇ, ਇੰਨਾ ਭਾਵੇਂ ਆਪਣਾ ਪ੍ਰਤਾਪ ਬਣ ਜਾਵੇ, ਭੀ ਤੂੰ ਹੈ ਸਾਲਾਹਣਾ ਆਖਣ ਲਹੈ ਨਾ ਚਾਓ। ਤਾਂ ਵੀ ਇਹ ਨਹੀਂ ਕਿ ਨਿਤਨੇਮ ਛੱਡਤਾ, ਹੁਣ ਤਾਂ ਲੋੜ ਨਹੀਂ, ਨਹੀਂ, ਸਿਮਰਨ ਨਹੀਂ ਛੱਡਣਾ। ਕਹਿੰਦੇ ਸਤਿਗੁਰੂ ਤੁਹਾਨੂੰ ਚਾਹੇ ਸਾਰਾ ਕੁਝ ਮਿਲ ਜਾਏ, ਨਿਤਨੇਮ ਨਾ ਛੱਡਿਓ ਆਪਣਾ, ਸਿਮਰਨ ਨਾ ਛੱਡਿਓ ਆਪਣਾ, ਫੇਰ ਵੀ ਚਾਹੇ ਕੁਝ ਵੀ ਹੋਵੇ, ਬਸ ਜੇ ਨਿਤਨੇਮ ਸਿਮਰਨ ਛੱਡ ਦਿੱਤਾ ਤਾਂ ਉਹੀ ਤਾਂ ਆਪਣਾ ਮੂਲ ਹੈ, ਫਿਰ ਤਾਂ ਦਰਖਤ ਹੀ ਸੁੱਕ ਜਾਣਾ। ਜੇ ਇਹ ਥੋੜੀ ਜਿਹੀ ਬੂਟੇ ਨੂੰ ਅੰਬ ਲੱਗਣ ਲੱਗ ਗਏ, ਹੁਣ ਫਰੂਟ ਲੱਗ ਗਿਆ, ਹੁਣ ਇਹਨੂੰ ਪਾਣੀ ਨਹੀਂ ਪਾਉਣਾ, ਸੰਭਾਲ ਨਹੀਂ ਕਰਨੀ, ਬੂਟਾ ਤਾਂ ਬੂਟਾ ਹੀ ਹੈ। ਇਹ ਕਿਰਪਾ ਕਰੋ ਆਪਦੇ ਨਾਮ ਆਖਣ ਦਾ ਉਤਸ਼ਾਹ ਦੂਰ ਨਾ ਹੋਵੇ ਸਾਡੇ ਉੱਤੇ, ਕਿਰਪਾ ਕਰੋ। ਮਹੱਲਾ ਪਹਿਲਾ। ਅੱਗੀ ਪਾਲਾ ਕੱਪੜ ਹੋਵੈ, ਖਾਣਾ ਹੋਵੈ ਵਾਉ, ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਨ, ਨਾਨਕ ਸਭੋ ਜਾਉ। ਭੀ ਤੂੰ ਹੈ ਸਾਲਾਹਣਾ ਆਖਣ ਲਹੈ ਨਾ ਚਾਉ। ਕਹਿੰਦੇ ਅੱਗ ਵਾਲੀ ਮੌਸਮ ਭਾਵ ਜੇਠ ਹਾੜ ਦੇ ਦਿਨਾਂ 'ਚ ਚਾਹੇ ਅੱਗ ਵਾਲੇ ਕੱਪੜੇ ਭਾਵ ਪੰਜ ਧੂਣੀਆਂ ਤਪਾਉਣਾ ਕਰੀਏ। ਪਾਲੇ ਵਾਲੇ ਮੌਸਮ ਭਾਵ ਪੋਹ ਮਾਘ ਦੇ ਦਿਨਾਂ 'ਚ ਚਾਹੇ ਪਾਲੇ ਵਾਲੇ ਕੱਪੜੇ ਜਲ ਧਾਰਾ ਵੀ ਸਹਾਰਨਾ ਕਰੀਏ। ਅੱਗ ਵਾਲੀ ਤੱਤੀ ਮੌਸਮ ਵਿੱਚ ਤਾਂ ਪਾਲੇ ਵਾਲੇ ਕੱਪੜੇ ਹੋਣ, ਬਰੀਕ ਮਲਮਲ ਦੇ ਕੁੜਤੇ, ਪਾਣੀ ਦੇ ਛਿੜਕਾਅ, ਪੱਖੇ ਝੂਲੇ ਹੋਣ ਸੋਹਣੇ, ਠੰਡਾ ਮੌਸਮ ਹੋਵੇ। ਤੇ ਪਾਲੇ ਵਾਲੇ ਮੌਸਮ ਤੇ ਮੈਂ ਅੱਗ ਵਾਲੇ ਕੱਪੜੇ ਹੋਣ, ਭਾਵ ਗਰਮ ਕੱਪੜੇ ਹੋਣ, ਅੱਗ ਦੇ ਅੰਗੀਠੇ ਬਲਦੇ ਹੋਣ, ਵਾਓ ਹੁੰਦਾ ਹਵਾ ਦਾ, ਤੇ ਪਦਾਰਥਾਂ ਦਾ ਖਾਣਾ ਹੋਵੇ। ਸਵਰਗ ਦੇ ਵਿੱਚ ਰਹਿਣ ਵਾਲੀਆਂ ਮਨਮੋਹਣੀਆਂ ਇਸਤਰੀਆਂ ਚਾਹੇ ਘਰ ਵਿੱਚ ਹੋਣ, ਸਚੀ ਵਰਗੀਆਂ, ਘਰਤਾਚੀ ਵਰਗੀਆਂ ਹੋਣ, ਪਰ ਇਹ ਸਾਰੇ ਪਦਾਰਥ ਚਲੇ ਜਾਣ ਵਾਲੇ ਨੇ। ਇਸ ਕਰਕੇ ਬੌੜੋ ਹੇ ਵਾਹਿਗੁਰੂ, ਤੂੰ ਇੱਕ ਸਲਾਹੁਣੇ ਯੋਗ ਹੈ। ਇਹ ਕਿਰਪਾ ਕਰੋ ਆਪ ਦੇ ਨਾਮ ਆਖਣ ਦਾ ਉਤਸ਼ਾਹ ਦਿਲੋਂ ਦੂਰ ਨਾ ਹੋਵੇ। ਇੰਦਰ ਨੂੰ ਸਵਰਗ ਮਿਲ ਜਾਂਦਾ, ਉੱਥੇ ਕਿਹੜਾ ਬਹਿ ਕੇ ਨਾਮ ਜਪਦਾ, ਇਹਨਾਂ ਨੂੰ ਨਚਾਈ ਜਾਂਦਾ ਰਹਿੰਦਾ, ਬਸ ਉਹਨਾਂ ਨਾਚ ਦੇਖ ਕੇ ਖੁਸ਼ ਰਹਿੰਦੇ ਸਾਰੇ ਜਾਣੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਰਾਜਾ ਬਣ ਗਿਆ, ਇਹ ਨਾ ਨਾਚ ਗਾਣੇ 'ਚ ਫਸ ਜੇ। ਹੁਣ ਕਹਿੰਦੇ ਮੈਂ ਤਾਂ ਰਾਜਾ ਬਣ ਗਿਆ, ਹੁਣ ਤਾਂ ਅਸੀਂ ਵੱਡੇ ਬਣ ਗਏ। ਫਿਰ ਵੱਡੇ ਬਣ ਗਏ ਦਾ ਮਤਲਬ ਕੁਰਹਿਤਾਂ ਕਰਨ ਲੱਗ ਜਾਓ, ਸ਼ਰਾਬਾਂ ਪੀਣ ਲੱਗ ਜਾਓ। ਵੱਡੇ ਬਣ ਕੇ ਸਮਕਾ ਲੋਕਾਂ ਨੂੰ ਸਹੀ ਰਾਹ ਚਲਾਉਣਾ ਸੀ, ਵੱਡੇ ਬਣ ਕੇ ਆਪ ਗਲਤ ਹੋ ਗਏ, ਦੁਨੀਆ ਸਾਰੀ ਗਲਤ ਕਰ ਲਈ, ਫਿਰ ਇਹਦਾ ਵੀ ਲੇਖਾ ਦੇਣਾ ਪੈਣਾ। ਅਕਾਲ ਪੁਰਖ ਨੇ ਵੱਡਾ ਤਾਂ ਬਣਾਇਆ ਸੀ ਦੁਨੀਆ ਦਾ ਭਲਾ ਕਰਦਾ, ਤੂੰ ਤਾਂ ਵੱਡਾ ਬਣ ਕੇ ਦੁਨੀਆ ਦਾ ਉਜਾੜਾ ਕਰਨ ਲੱਗ ਪਿਆ। ਸਤਿਗੁਰੂ ਕਹਿੰਦੇ ਰੱਬ ਦਾ ਨਾਮ ਕਿਉਂ ਛੱਡਤਾ, ਉਹ ਤਾਂ ਹਮੇਸ਼ਾ ਹੀ ਜਪੀ ਜਾਓ। ਪਵੜੀ ਪਹਿਲੇ ਪਾਤਸ਼ਾਹ ਦੀ ਪੌੜੀ ਹੈ। ਬਦ ਫੈਲੀ ਗੈਬਾਨਾ ਖਸਮ ਨਾ ਜਾਣ। ਭੈੜੇ ਕਰਮਾਂ ਦੇ ਕਰਨ ਵਾਲਾ ਜੀਵ ਜਿਹੜਾ ਗੈਬਾਨਾ ਤੋਂ ਭਾਵ ਭੂਤਨਾ ਬਣ ਰਿਹਾ, ਜੋ ਖਸਮ ਪਰਮਾਤਮਾ ਨੂੰ ਜਾਣਦਾ ਹੀ ਨਹੀਂ।
ਬਦਫੈਲੀ ਇਹਨੂੰ ਕਹਿੰਦੇ, ਭੈੜੇ ਕਰਮਾਂ ਕਰਨ ਵਾਲਾ ਜੀਵ ਜਿਹੜਾ ਬਦਫੈਲੀਆਂ ਅੱਜ ਕੱਲ੍ਹ ਲੋਕ ਬਥੇਰੀਆਂ ਕਰ ਬਦਫੈਲੀਆਂ ਹੀ ਕਰੀ ਜਾਂਦੇ। ਇਹ ਕੀ ਬਣ ਗਏ ਮਹਾਰਾਜ ਕਹਿੰਦੇ ਗੈਬਾਨ ਭੂਤ ਬਣ ਗਏ, ਜੋ ਪਰਮਾਤਮਾ ਨੂੰ ਜਾਣਦੇ ਹੀ ਨਹੀਂ। ਸੋ ਕਹੀਐ ਦੇਵਾਨਾ ਆਪ ਨਾ ਪਛਾਣਈ। ਉਹ ਪੁਰਸ਼ ਦੀਵਾਨਾ ਬਾਵਰਾ ਝੱਲਾ ਕਿਹਾ ਜਾਂਦਾ, ਜਿਹੜਾ ਆਪਣੇ ਆਪ ਨੂੰ ਪਛਾਣਦਾ ਨਹੀਂ, ਆਪਣੇ ਸਰੂਪ ਦਾ ਗਿਆਨ ਨਹੀਂ ਜਾਣਦਾ। ਕਲਹ ਬੁਰੀ ਸੰਸਾਰ ਵਾਦੇ ਖੱਪੀਐ। ਸੰਸਾਰ ਵਿੱਚ ਕਲਹ ਲੜਾਈ ਕਰਨੀ ਬਹੁਤ ਬੁਰੀ ਹੈ, ਕਿਉਂਕਿ ਵਾਦੇ ਹੁੰਦੇ ਝਗੜਿਆਂ ਵਿੱਚ ਹੀ ਖਪੀਦਾ, ਖਪੀਐ। ਕਲਹ ਬੁਰੀ ਸੰਸਾਰ ਵਾਦੇ ਖਪੀਐ। ਵਿਣ ਨਾਵੈ ਵੇਕਾਰ ਭਰਮੇ ਪਚੀਐ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਭਰਮ ਕਰਕੇ ਵਿਸ਼ੇ ਵਿਕਾਰਾਂ ਵਿੱਚ ਹੀ ਖਰਾਬ ਹੁੰਦਾ ਜੀਵ। ਰਾਹ ਦੋਵੈਂ ਇੱਕ ਜਾਣੈ ਸੋਈ ਸਿੱਝਸੀ। ਸਾਧੂ ਗ੍ਰਹਿਸਤੀ ਗੁਰਮੁਖ ਮਨਮੁਖ ਦੇਵਤਾ ਦੈਂਤ ਹਿੰਦੂ ਮੁਸਲਮਾਨ, ਇਹਨਾਂ ਦੋ ਰਸਤਿਆਂ ਵਿੱਚ ਜੋ ਇੱਕ ਪਰਮਾਤਮਾ ਨੂੰ ਜਾਣਦਾ ਉਹੀ ਬੰਦਾ ਸਿੱਝਸੀ ਤੋਂ ਭਾਵ ਮੁਕਤ ਰੂਪ ਹੁੰਦਾ, ਉਹਦੀ ਕਲਿਆਣ ਹੁੰਦੀ ਹੈ। ਕੁਫਰ ਗੋ ਕੁਫਰਾਣੈ ਪਿਆ ਦਝਸੀ। ਕੁਫਰ ਗੋ ਹੁੰਦਾ ਝੂਠ ਬੋਲਣ ਵਾਲਾ ਪੁਰਸ਼, ਜਿਹੜਾ ਕੁਫਰਾਣਾ ਉਹ ਨਰਕਾਂ 'ਚ ਹੀ ਪਿਆ ਹੋਇਆ ਦਝਸੀ ਤੋਂ ਭਾਵ ਸੜਦਾ ਹੈ। ਸਭ ਦੁਨੀਆ ਸੁਬਹਾਨ ਸੱਚ ਸਮਾਈਐ। ਸਾਰੀ ਦੁਨੀਆ ਸੁਭਾਨ ਹੁੰਦੀ ਅਚਰਜ ਅਰਥਾਤ ਮਿੱਥਿਆ ਰੂਪ ਹੈ, ਤਾਂ ਸੱਚ ਸਰੂਪ ਵਿੱਚ ਸਮਾਉਣਾ ਕਰੋ ਭਾਈ। ਸਿੱਝੈ ਦਰ ਦੀਵਾਨ ਆਪ ਗਵਾਈਐ। ਆਪਾ ਭਾ ਹੰਕਾਰ ਨੂੰ ਦੂਰ ਕਰੀਏ ਤਾਂ ਪਰਮੇਸ਼ਰ ਦੇ ਦੀਵਾਨ ਦਰਬਾਰ ਵਿੱਚ ਸਿੱਝੈ ਤੋਂ ਭਾਵ ਹੁੰਦਾ ਮੁਕਤ ਹੋਏਗਾ। ਹੰਕਾਰ ਨੂੰ ਦੂਰ ਕਰੀਏ ਤਾਂ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਇੱਜ਼ਤ ਮਿਲਦੀ ਹੈ।